ਸਰਦਾਰ ਕੁਲਵੰਤ ਸਿੰਘ ਸਿੱਧੂ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
Thank you. Sardar Kulwant Singh Sidhu.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
Thank you. Sardar Kulwant Singh Sidhu.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ।
Thank you. Sardar Kulwant Singh Sidhu.
ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
Thank you.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
Sardar Kulwant Singh Sidhu.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ। ਕਾ।
Thank you.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਂ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਜਿਹੜਾ ਇੰਡਸਟਰੀ ਏਰੀਆ, ਥੱਲੇ ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ ਹੈ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
Thank you. Sardar Kulwant Singh Sidhu.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਮ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਇੰਸਟੀ- ਜਿਹੜਾ ਇੰਡਸਟਰੀ ਏਰੀਆ, ਥੱਲੇ ਦੁਕਾ- ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ ਹੈ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
Thank you. Sardar Kulwant Singh Sidhu.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਮ ਏਟੀਆਈ ਹੈ। ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ, ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੈ ਮਾਲ ਭੇਜਣਾ, ਕਿਉਂਕਿ ਇੰਸਟੀ- ਜਿਹੜਾ ਇੰਡਸਟਰੀ ਏਰੀਆ, ਥੱਲੇ ਦੁਕਾ- ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ, ਉਹ ਸੈਂਟਰ ਅੰਡਰਟੇਕਿੰਗ ਆ। ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ ਹੈ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
Thank you. Sardar Kulwant Singh Sidhu.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਬੋਲਣ ਲਈ ਸਮਾਂ ਦਿੱਤਾ। ਮੈਂ ਆਪ ਜੀ ਦਾ ਧਿਆਨ ਲਿਆਉਣਾ ਚਾਹੁੰਦਾ ਵੀ ਮੇਰੇ ਹਲਕੇ ਵਿੱਚ ਐਡਵਾਂਸ ਟ੍ਰੇਨਿੰਗ ਇੰਸਟੀਚਿਊਟ ਆ, ਜਿਹਦਾ ਨਾਮ ਏਟੀਆਈ ਹੈ।
ਉਹਦੇ ਵਿੱਚ ਬਹੁਤ ਵੱਡੀ ਜਗ੍ਹਾ, ਮੈਂ ਫੋਟੋਆਂ ਵੀ ਆਪ ਜੀ ਦੇ ਧਿਆਨ ਵਾਸਤੇ ਲੈ ਕੇ ਆਇਆ, ਮੈਂ ਭੇਜਦਾ। ਤੁਸੀਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਅੰਦਰ ਬਹੁਤ ਜਗ੍ਹਾ ਪਈ ਹੈ, ਪਰ ਜਿਹੜੀਆਂ ਮੇਰੇ ਹਲਕੇ ਦੇ ਲੋਕਾਂ ਨੂੰ ਵੇਚਣ ਲਈ ਜਿਹੜੀਆਂ ਸੜਕਾਂ ਨੇ ਉਹ ਬਹੁਤ ਛੋਟੀਆਂ ਨੇ। ਜਦੋਂ ਸਵੇਰ ਮੌਕੇ ਬੱਚਿਆਂ ਨੇ ਸਕੂਲਾਂ ਨੂੰ ਜਾਣਾ ਜਾਂ ਜਿਹੜੇ ਕਾਰੋਬਾਰੀ ਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਜਾਂ ਘਰਾਂ ਚੋਂ ਜਾਣਾ, ਜਾਂ ਜਿਹੜੇ ਵੀ ਬੰਦਿਆਂ ਨੇ ਫੈਕਟਰੀਆਂ ਚੋਂ ਆਪਣਾ ਬਣਿਆ ਹੋਇਆ ਮਾਲ ਭੇਜਣਾ, ਕਿਉਂਕਿ ਇੰਸਟੀ- ਜਿਹੜਾ ਇੰਡਸਟਰੀ ਏਰੀਆ ਥੱਲੇ ਦੁਕਾ- ਕਾਰਖਾਨੇ ਨੇ, ਉੱਪਰ ਮਕਾਨ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੁੰਦੀ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਇਹ ਜਿਹੜੀਆਂ ਸੜਕਾਂ ਚੌੜੀਆਂ ਹੋ ਜਾਣ ਤੇ ਜਿਹੜੀ ਉਹ ਏਟੀਆਈ ਆ ਉਹ ਸੈਂਟਰ ਅੰਡਰਟੇਕਿੰਗ ਆ, ਜੇ ਤੁਸੀਂ ਸਿਫਾਰਿਸ਼ ਕਰਦੇ ਹੋ ਜਾਂ ਲਿਖ ਕੇ ਭੇਜਣ ਸੀਐਮ ਸਾਹਿਬ, ਉਹ ਸੜਕਾਂ ਜੇ ਚੌੜੀਆਂ ਹੋ ਜਾਣ ਤਾਂ ਮੈਂ ਸਮਝਦਾ ਵੀ ਮੇਰੇ ਹਲਕੇ ਦੇ ਲੋਕਾਂ ਨੂੰ ਇਹਦੇ ਵਿੱਚ ਬੜੀ ਵੱਡੀ ਰਾਹਤ ਮਿਲੂਗੀ, ਕਿਉਂਕਿ ਆਪਾਂ ਲੋਕਾਂ ਦਾ ਵਿਸ਼ਵਾਸ ਜਿੱਤਣਾ ਹੈ।
Thank you.
ਤੁਹਾਡੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ।
Thank you.